ਲੈ ਆਈਂ, ਟੋਚਨ ਲਿਆਈਂ ਨਾਲੇ।
ਅੱਧਾ ਟਰੈਕਟਰ ਢੇਰ ਚ ਆ ਗਿਆ।
ਢੇਰ ਚ ਫਸ ਗਈ ਤੇ ਟਰੈਕਟਰ ਯਾਰ। ਟੋਚਨ ਲਿਆਈਂ ਨਾਲ ਟਰੈਕਟਰ ਲਿਆਈਂ।
ਸਾਲਾ ਗਿਆ ਬਹੁਤ ਦੂਰ ਤੱਕ ਨੇ ਭਲਾ।
ਬ੍ਰੇਕ ਤਾਂ ਹੋਰ ਹੀ ਮਾਰੀ ਤੀ।
ਨਹੀਂ, ਬ੍ਰੇਕ ਤਾਂ ਮਾਰੀ, ਫੇਰ ਵੀ ਦੇਖ ਤੂੰ, ਅੱਧ ਤੋਂ ਵੱਧ ਟਰੈਕਟਰ ਢੇਰ ਚ ਆ।
ਆਹੋ।
ਪਹੀ ਤਾਂ ਸਾਲੀ ਇੱਧਰ ਪਈ ਆ ਸਾਰੀ ਉਹ।
ਮੈਨੂੰ ਤੇ ਆਪ ਨਹੀਂ ਲੱਗਦਾ ਇੱਥੇ ਭੈਣ ਚੋਦ। 30 ਚ ਪਾਇਆ ਹੋਇਆ ਤਾ ਮੇਰਾ।
ਭਜਾਇਆ ਹੋਊਗਾ। ਹਾਂ। ਬਸ ਠੀਕ ਆ ਫਿਰ ਤਾਂ।
ਮੈਂ ਇੱਧਰ ਸਿੱਧਾ ਦੇਖਣ ਲੱਗਿਆ ਤਾ।
ਹਾਂ।
ਮੈਂ ਸਿੱਧਾ ਮੋੜਨ ਲੱਗਿਆ ਤਾ।
ਪਰ ਇੱਥੋਂ ਕੱਢ ਦਿੰਦਾ ਉੱਪਰ ਨੂੰ, ਆਹ ਬਰਸੀਮ ਚ ਹੀ ਕੱਢ ਦਿੰਦਾ।
ਫੇਰ ਐਂ ਲੱਗ ਗਿਆ ਮੈਨੂੰ ਕਿ ਇੱਧਰ ਨੂੰ ਮੋੜਨਾ ਤਾ, ਇਹਨੂੰ ਮੋੜਿਆ, ਸਾਲਾ ਵਿੱਚੇ ਵੜ ਗਈ।
ਚੱਲ।
ਉਹ ਪਰਲੇ ਪਾਸੇ ਗੁੱਲੀ ਪਾ ਦੀ ਆ ਚਾਰ ਟਾਇਰ ਦੇ ਨਾਲ। ਗੁੱਲੀ ਪਾ ਦੀ।
ਕਿੰਨੇ ਮਾਡਲ ਆ ਇਹ ਵੀ ਟਰੈਕਟਰ? ਪਤਾ ਨਹੀਂ। ਕੀ ਆ ਸੱਚੀ? ਠਹਿਰ ਜਾ ਫਿਰ। ਠੀਕ ਆ।
ਇਹ ਕਹਿੰਦੀ ਤੁਹਾਡੇ ਘਰੇ ਏਡੀ ਬੜੀ ਮਛਲੀ ਹੈ, ਕਹਿੰਦੀ ਮੈਂ ਤਾਂ
ਸਹਿਜੀ, ਵਿੱਚ ਪਾ ਪੁੱਤ ਪਾਣੀ ਟੋਏ ਦੇ। ਨਾ ਨੂਰ। ਹਾਂ, ਗਿਰ ਜੂਗੀ। ਹਾਂ, ਗਿਰ ਜੂਗਾ, ਹੈ ਨਾ ਸਹਿਜੀ? ਹਾਂ।
ਅੱਜ ਬੜੀ ਛੇਤੀ ਆ ਗਈ ਸਹਿਜ।
ਜਦ ਮੈਂ ਗਈ ਹਾਂ, ਜਦ ਹੀ ਆ ਗਈ।
ਹਾਂ।
ਨਾ ਨੂਰ।
ਮੇਰੇ ਤਾਂ ਨਹੀਂ ਸੌਂਦੀ ਸੱਚੀ। ਓਹੋ, ਉਲਟ ਪੈਰ, ਉਲਟ ਫੜਿਆ ਪਿਆ, ਰੁਕ ਜਾ। ਓਏ, ਇੱਧਰ ਨੂੰ ਫੜ ਤੇਰੇ ਪੈਰ, ਪੈਰ ਤੇ। ਦੇਖ, ਦੇਖ, ਵੱਜਿਆ।
ਹੁਣ ਇੱਕ ਨੂੰ ਪਲਾਈ ਜਾਣਾ, ਲੈ ਦੂਈ ਕੋਲ ਛੱਡ ਕੇ ਆਵਾਂ। ਚੱਲ ਪਰੇ ਹੋ।
ਹਾਂ, ਸੂਈ ਮੂਈ ਦਿਖਾ ਇਹਨੂੰ। ਨੂਰ, ਤੂੰ ਨਾ ਲਾਈਂ। ਠਹਿਰ ਜਾ, ਸਹਿਜੀ, ਸਹਿਜੀ ਨੂੰ ਹੱਥ ਲਾਈਂ, ਬੂਟਾ ਸੌਂਊਗਾ ਉਹਦੇ।
ਫਿਰ ਉਹਨੂੰ ਪਾਣੀ ਪਾਵਾਂਗੇ।
ਸਹਿਜੀ ਦੇਖੀਂ, ਬੂਟਾ ਸੌਂ ਜਾਣਾ।
ਸੌਂਊਗਾ।
ਸੱਚੀ ਸੌਂਗਾ ਦੇਖੀ।
ਆ ਸੌਂ ਗਿਆ ਉਹਦੇ। ਉਹ ਸੌਂ ਗਿਆ, ਸੌਂ ਗਿਆ।
ਟੁਮ ਟੁਮ।
ਠਹਿਰ ਜਾ, ਖਿੱਚ ਲੈ ਪੈਪ। ਸੱਚੀ ਉਹਦੇ ਨੂਰ ਨੇ ਸਾਰੇ ਸਲਾ ਦੇਣੇ, ਤੂੰ ਸਲਾ ਦੇ।
ਸਲਾ ਦੇ ਛੇਤੀ, ਫਟਾਫਟ ਹੱਥ ਲਾ ਦੇ। ਆਹ ਸੌਂ ਗਿਆ, ਉਂਗਲੀ ਲਾ ਦੇ ਸੱਚੀ, ਉਂਗਲੀ।
ਸੱਚੀ ਤੇ ਮੈਂ ਡੱਕੇ ਨਾਲ ਭਜਾਉਂਗੀ।
ਸੱਚੀ ਤੂੰ ਵੀ ਲੈ ਲੈ ਡੱਕਾ। ਆ ਡੱਕੇ ਨਾਲ ਸਲਾ ਦੇ, ਸਲਾ ਦੇ, ਸਲਾ ਦੇ, ਨੂਰ ਨੇ ਸਲਾ ਦੇਣੇ ਆ ਸਾਰੇ। ਛੇਤੀ ਕਰ। ਉਹ ਛੇਤੀ ਕਰ ਮਿੱਟੋ। ਸਲਾ ਦੇ।
ਬਸ ਸੌਂ ਗਏ।
ਸਾਰੇ ਇੱਧਰ ਹੈਗੇ।
ਚੱਲ ਮੈਂ ਵੀ ਖਿੱਚ ਪੈਪ।
ਲੈ ਪਾਈਏ ਇਹ ਚ ਪਾਣੀ। ਉੱਠ।
ਪੈਪ ਖਿੱਚ, ਉਹ ਪਰੇ ਲੈ ਜਾ, ਪਰੇ ਲੈ ਜਾ ਨੂੰ।
ਨਹੀਂ ਹੋਣਾ।
ਉਹ ਤੂੰ ਹੀ ਪਾ ਦੀ। ਠੀਕ ਆ।
ਠੀਕ ਗੱਲ ਹੈ, ਮੈਂ ਹੀ ਪਾਉਣਾ।
ਸੱਚੀ ਨੇ ਕਿੱਕ ਨਿੱਕ ਪਾਈ ਹੈ।
ਠਹਿਰ, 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 ਠਹਿਰ।
ਖੜ ਜਾ,
ਚਾ ਪਾ, ਇੱਥੇ ਹੀ ਪਾ। ਤੂੰ ਪੈਪ ਪੁੱਠੇ ਪਾਸੇ ਨੂੰ ਕੱਢਿਆ, ਤਾਂ ਹੀ ਤਾਂ ਮੈਂ ਕਹਿੰਦਾ ਵੀ ਉਰੇ ਨੂੰ ਕੱਢ ਲਾ।
ਸਹਿਜ, ਜਦ ਮੈਂ ਇੱਧਰ ਨੂੰ ਕੱਢਣ ਲੱਗੀ, ਤੂੰ ਉੱਧਰ ਨੂੰ ਕੱਢ।
ਉਹ ਤਾਂ ਮੈਂ ਫੜਦੀ ਲਾਂ, ਛੱਡ।
ਆਹੀ ਬੇਲ ਦਾ।
ਛੱਡ ਦਾ।
ਓ ਠਹਿਰ ਜਾ।
ਚੱਕੋ।
ਪਰੇ ਹੋ।
ਰੱਖ, ਰੱਖ, ਰੱਖ।
ਇਹ ਮੋਟੋ ਪਰੇ ਹੋ ਜਾ।
ਹਾਂ।
ਮੂੰਗੀ ਤਾਂ ਭਰ ਗਈ।
ਭਰ ਗਈ?
ਹਾਂ, ਹਾਂ।
ਐਨ ਡੱਡੂ ਬੁਲਾ ਦੇਣਾ ਤਾਂ ਉਹਦਾ ਅੱਜ।
ਬੁਲਾ ਤਾਂ ਉਹਨੇ। ਹੁਣ 2-3 ਦਿਨ ਨਹੀਂ ਪਾਉਣਾ ਇਹ ਤਾਂ।
ਉਹ ਪਾਈਪ ਖਿੱਚ ਕੇ ਉਹ ਚ ਪਾ ਦੇ ਪਰਿੰਡੀ ਚ, ਬਤਾਊਂ ਦਾ ਬੂਟਾ ਗਿੱਲਾ ਕਰ ਦੇ। ਆਪਾਂ ਵੀ ਦੇ ਦਿੱਤੇ ਆ। ਆਹ ਤਾਂ ਸੁੱਕੀ ਪਈ ਆ ਉਰੇ ਮੂੰਗੀ। ਤੂੰ ਲਾ ਤਾ ਪਾਣੀ, ਆਹ ਤਾਂ ਸੁੱਕੀ ਪਈ ਆ ਉਰੇ ਗੱਭਿਓ।
ਪੀ ਵੀ ਜਾਂਦੀ ਹੈ ਜਦੋਂ। ਮੈਂ ਟੈਂਕੀ ਚਲਾਵਾਂਗੇ ਆਪਾਂ, ਟੈਂਕੀ ਵੀ ਖਾਲੀ ਹੋਣ ਵਾਲੀ ਆ।
ਛੱਡ ਦੇ।
ਆਈ ਨਹੀਂ ਇਹ ਲੱਗਣਾ ਜਿਵੇਂ ਤੁਸੀਂ ਲਾਉਂਦੇ।
ਫਿਰ ਇਹਨੂੰ ਉੱਪਰ ਜਾ ਕੇ ਸਿੱਟ ਇੱਥੇ।
ਸਿੱਟਿਆ ਤਾਂ ਹੋਇਆ ਤੀ ਜਦ ਤੱਕ ਕਹਿੰਦੇ ਭਿੰਡੀ ਨੂੰ ਲਾ ਦੇ।
ਮੱਕੀ ਕੱਢਦੀ ਆ ਮਸ਼ੀਨ। ਹੈਂ? ਹਾਂ, ਉਹਦੇ ਜਾਨੂ ਉਹ ਟੋਕਰੇ ਲੈ ਕੇ ਆਏ, ਜਾਨੂ ਤਾਂ ਉਹਨਾਂ ਨੇ ਸਿੱਟ ਕੇ ਮਾਰਨੀ ਆ ਅੱਧ ਤੋਂ ਵੱਧ। ਅੱਧ ਤੋਂ ਵੱਧ ਕੱਢ ਕੇ ਮਾਰਨੀ ਆ ਜਾਨੂ ਤਾਂ ਉਹਨਾਂ ਨੇ।
ਇਹਨਾਂ ਦੀ ਰੀਸ ਨਹੀਂ, ਕਹਿਣ ਨੂੰ ਕੀ ਕਹਿਣਾ, ਇਹਨਾਂ ਦਾ ਕੰਮ ਹੱਥ 'ਚ ਤੇਜ਼ੀ ਆ।
ਬਈਆਂ ਦੇ? ਹਾਂ।
ਕੋਈ ਹੋਰ ਭਾਈਚਾਰਾ ਲਿਆ, ਕਿਤੇ ਨਹੀਂ ਇੰਨਾ ਛੇਤੀ ਹੱਥ ਚੱਲਦਾ।
ਫਟਾਫਟ ਭਗਾ ਕੇ ਮਾਰਦੇ ਆ ਵਿੱਚ।
ਟੋਕਰਾ ਲਿੱਤਾ ਹੀ ਨਹੀਂ ਉਹਨਾਂ ਨੇ। ਕੁਛ ਐਂ ਨੇੜੇ ਆ ਨਾ, ਜਿਹੜਾ ਮੂਹਰੇ ਮੂਹਰੇ ਖਾਲੀ ਹੋ ਗਈ ਜਗ੍ਹਾ। ਅੱਗ ਤਾਂ ਲੱਗੀ, ਜਿਹੜੇ ਚ ਪੈਪ ਜਿਹੇ ਆ, ਮੱਲਾ ਆਹ, ਇਹ ਨਹੀਂ ਜਲਦੇ ਹੁੰਦੇ, ਇਹ ਨਹੀਂ ਜਲਦੇ ਹੁੰਦੇ।
ਜਲ ਜਾਂਦੇ ਆ।
ਫਿਰ ਰਹਿ ਕਿਵੇਂ ਜਾਂਦੇ?
ਅੱਧ ਤੋਂ ਵੱਧ ਤਾਂ ਜਲ ਜਾਂਦੇ ਆ, ਜਿਹੜਾ ਹਰਾ ਰਹਿ ਗਿਆ ਟਾਂਡਾ।
ਫੋਲ ਕੇ ਲਾ ਦੇਵੇ ਉਹਨਾਂ ਨੂੰ ਬਾਅਦ ਚ ਜਾਂ ਤਾਂ।
ਹੈਂ?
ਫੋਲ ਕੇ ਲਾ ਦੇਵੇ ਜਾਂ ਤਾਂ ਬਾਅਦ ਚ ਫੋਲ।
ਰਹਿ ਜਾਂਦੇ ਆ ਫੇਰ ਵੀ।
ਓਹੋ, ਤਾਂ ਨਿਕਲ ਜਾਣੇ 5 ਮਿੰਟ ਚ।
ਹਾਂ, ਮਜ਼ੇ ਕੱਢ ਕੇ ਮਾਰਨੀ।
ਕੜਕ ਕੜਕ ਬੋਲਦੀ ਆ।
ਮੱਕੀ ਨਿਕਲਦੀ ਆ ਮਸ਼ੀਨ ਚੋਂ, ਦੇਖੋ।
ਸਾਰਾ ਕੰਮ ਚੱਕੀ ਫਿਰਦੀ।
ਸੋ ਆਪਾਂ ਆ ਗਏ ਫੇਰ ਇੱਕ ਵਾਰੀ ਜਿੱਥੇ ਆਉਂਦੇ ਹੁੰਦੇ ਆਪਾਂ। ਆਹ ਤਾਂ ਛੋਟਾ, ਆਹ ਬੜਾ।
ਫਿਰ ਇਕੱਲਾ ਰਹਿ ਜਾਣਾ, ਤਾਂ ਕਰਕੇ ਮੈਂ ਤੋੜ ਲੈਣਾ। ਅੱਜ ਤਾਂ ਮੈਂ ਟਰੈਕਟਰ ਕੋਲ ਤੂੜੀ ਕੱਢੀ ਸੰਭਰੇ।
ਅੱਛਾ। ਇੱਕ ਉਰੇ ਕਰ, ਉਰੇ ਕਰ, ਉਰੇ ਕਰ, ਉਰੇ, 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 ਅੱਜ ਤੇ ਮੇਰੀ ਉਂਗਲੀ ਆ।
ਉਹ ਤਾਂ ਨਿਆਣਾ।
ਨਿਆਣਾ ਚੱਲ ਬੜਾ ਹੋ ਲੈਣ ਦੇ, ਫਿਰ ਜਵਾਨ ਹੋ ਲੈਣ ਦੇ।
ਦੇਖ।
ਤੂੰ ਛੋਟਾ ਤੋੜੇਂਗੀ।
ਐਡਾ ਕੁ ਤੋੜਨਾ, ਐਡਾ ਕੁ ਹੋਣਾ ਚਾਹੀਦਾ। ਓਕੇ, ਤਾਂ ਠੀਕ ਆ। ਬਸ ਤੈਨੂੰ ਦਿਖਾਤਾ ਵੀ ਐਡਾ ਕੁ ਹੋਵੇ।
ਚਲ।
ਹੁਣ ਤਾਂ ਕਰੇਲੇ ਵੀ ਕਈ ਦਿਨ ਹੋ ਗਏ, ਬਣਾਵਾਂਗੇ। ਫੜਿਓ ਮਾੜਾ ਜਿਹਾ, ਮੈਂ ਮਾਰ ਕੇ ਦੇਖਾਂ। ਕੱਚੇ ਵੀ ਖਾ ਲਿਆ। ਚਲੋ, ਕੱਟ ਦਿੰਦੇ
ਚਲਾ ਜਾ, ਉਹਨੇ ਇਹਨੂੰ ਸਾਰੀ ਤੋੜ ਦੇਣੇ, ਕੱਚੇ ਪੱਕੇ ਆ ਜਾ।
ਹਾਂ।
ਸੋ ਮੁਸਲਮਾਨ ਵੀਰਾਂ ਨੂੰ ਈਦ ਉਲ ਫਤਿਹ, ਈਦ ਉਲ ਜਹਾਜ਼, ਪਤਾ ਨਹੀਂ ਅਜੇ ਜਹਾਜ਼, ਈਦ ਦੀਆਂ ਮੁਬਾਰਕਾਂ। ਮੇਨ ਗੱਲ ਤੇ ਆ। ਆ ਫੜ।
ਇਹ ਕਰੇਲੇ ਨੇ।
ਹਵਾ ਕਿੰਨੀ ਠੰਡੀ ਲੱਗਦੀ ਇੱਥੇ।
ਹੈਂ?
ਹਵਾ। ਬਸ 2 ਕੁ ਘੰਟੇ ਨੂੰ ਇੱਥੇ ਸੇਕ ਮਾਰਨਾ।
ਆਹ ਕੱਲ੍ਹ ਬੂਟਾ ਪੱਟਤਾ ਮੈਂ ਮਿਰਚ ਦਾ, ਇੱਥੇ ਖੜਾ ਤਾ। ਹੁਣ ਆਹ ਭਿੰਡੀਆਂ ਦਾ ਪੱਟਣਾ। ਲੰਘਣ ਨੂੰ ਰਸਤਾ ਨਹੀਂ ਰਿਹਾ ਵੱਟ ਪਰ। ਅਰੇ ਆ ਚਿੜੀਆਂ ਨੇ।
ਚੂ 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 ਚੂ।
ਹਾਂ, ਕੁਚ ਕੁਚ ਕੁਚ, ਬਾਜਰੇ ਵਾਲੀ ਚਿੜੀ। ਕੁਚ ਕੁਚ ਕੁਚ। ਚੱਲ ਆ ਜਾ। ਲੈ ਫੁੱਲ ਕੱਲ੍ਹ ਉਹਨੇ ਇੱਕ ਪੱਟਦਾ, ਇੱਕ ਤੂੰ ਪੱਟ ਦੇ।
ਇਹਨਾਂ ਬਹੁਤ ਖੰਡਾਰ ਖੰਡਾਉਂਦੇ ਆ।
ਚਲੋ ਗਮਲਾ ਵੀ ਚੱਕ ਕੇ ਅੰਦਰ ਰੱਖ।
ਮੈਂ ਖਾਣੇ ਰੋਟੀਆਂ ਬਣਾਉਣੀਆਂ ਮੈਂ ਉਹਦੀ।
ਲੈ ਬਾਲਟੀ ਭਰ ਗਈ ਤੇਰੀ ਸਬਜ਼ੀ ਦੀ। ਆਹ ਦਰਖਤ ਦੇਖਦਾ ਤਾ, ਇੱਕ ਇੱਧਰ, ਇੱਕ ਆਹ, ਆਹੀ ਨੇ। ਟਾਹਲੀਆਂ ਨੇ ਸਾਲੀਆਂ। ਇੱਧਰ ਨਹੀਂ ਹੈਗੇ, ਇੱਧਰ ਨੇ।
ਇਹਨਾਂ ਤੋਂ ਡਰ ਵੀ ਲੱਗਦਾ, ਲੋਕ ਮੁੜ ਮੁੜ ਦੇਖਦੇ। ਆਹ ਸਫੈਦੇ ਕਿੱਡੇ ਕਿੱਡੇ ਆ। ਸੁੱਕਦੇ ਨਹੀਂ ਹੈਗੇ ਇਹ। ਇਹ ਤਾਂ ਬਹੁਤ ਬੜੇ ਬੜੇ ਹੋਏ ਨੇ, ਉੱਪਰ ਲੰਘ ਜਾਂਦੇ ਆ। ਨਿੰਦੇ ਦੇ ਜ਼ਿਆਦਾ ਨੇ ਛੱਡੇ ਹੋਏ, ਛੇ ਸੱਤ ਛੱਡੇ ਹੋਏ ਨੇ।
ਇਹੀ ਆਪਾਂ ਨੂੰ ਆਕਸੀਜਨ ਦੇ ਦਿੰਦੇ ਨੇ।
ਬੂਟੇ। ਨਿੰਦੇ ਦਾ ਬਾਜਰਾ ਆਹ ਟੁੱਟ ਗਿਆ ਹਨੇਰੀ ਨਾਲ। ਹੌਲੀ ਹੌਲੀ ਜਾਈਂ ਮਨਪ੍ਰੀਤ, ਹੌਲੀ ਹੌਲੀ। ਤੂੰ ਬਸ, ਤੂੰ ਨਾ ਦੱਸ ਉਹਨੂੰ ਕਿੱਧਰਲੀ ਸਾਈਡ ਹੋਣਾ। ਤੂੰ ਸਿੱਟ ਦੇਂਗੀ ਦੱਸ ਕੇ। ਹਾਂ।
ਰੋਟੀ ਨੂੰ ਵੀ ਦੇਖੂੰਗੀ।
ਹਾਂ। ਚੱਕ।
ਤੂੰ ਤਾਂ ਪਾਣੀ ਦਾ ਗਲਾਸ ਨਹੀਂ ਪੀਂਦੀ ਚੱਕ ਕੇ।
ਕੀ ਕਹਿੰਦੀ ਹੈ?
ਹਮ ਕਹਿੰਦੀ ਮੈਂ ਹੈਗੀ ਹਾਂ।
ਅੱਛਾ।
ਆਹ ਲੈ, ਸੱਜੀ ਬੈਠੀ ਆ, ਸੱਜੀ। ਦੁੱਧ।
ਹਾਂ। 1:30 ਵੱਜਿਆ ਹੋਇਆ ਐਨ 1:30। ਇੱਥੇ ਆ ਗਿਆ। ਹਾਂ, 1:30 ਵੱਜਿਆ ਹੋਇਆ, ਅਸੀਂ ਆਏ ਆ ਪਨੀਰੀ ਭਰਨ ਪਿਓ ਧੀ।
ਮੇਰੀ ਮੰਮੀ ਵੀ ਆ।
ਹੂੰ?
ਮੇਰੀ ਮੰਮਾ ਪਈ ਆ ਸੁੱਤੀ।
ਕੀ ਪਈ ਆ?
ਮੰਮਾ, ਮੈਂ ਕਿਹਾ ਮੇਰੀ ਮੰਮਾ ਪਈ ਆ ਸੁੱਤੀ।
ਚੱਲ ਦੁਪਹਿਰਾ ਪਿਆ ਫਿਰ, ਸਿਖਰ ਦੁਪਹਿਰਾ।
ਪਾਪਾ, ਮੇਰਾ ਪਾਪਾ ਨਹੀਂ ਸੁੱਤਾ।
ਮੈਂ ਦੁਪਹਿਰੇ ਚ ਕਦ ਸੌਂਦਾ?
ਮੈਂ ਨਹੀਂ ਸੌਂਦਾ।
ਪਨੀਰੀ ਚ ਕੱਖ ਬਹੁਤ ਆ। ਬਸ ਇੱਕ ਅੱਧਾ ਕੁ ਮਿੰਟ ਰੁਕ ਜਾ, ਆ ਗਿਆ, ਬਸ ਥੋੜ੍ਹਾ ਰਹਿ ਗਿਆ। ਹੈਂ? ਆਹੋ, ਰੁਕ ਜਾ। ਬਸ ਥੋੜ੍ਹਾ ਜਿਹਾ ਰਹਿ ਗਿਆ ਨਾ ਪੁੱਤ।
Happy birthday to you, ਦੀਦੀ।
ਚੱਲ ਕਰ ਦੇ, ਕਰ ਦੇ।